ਮਨ ਵਿੱਚ ਵੈਰਾਗ ਆ ਗਿਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਨੰਨ ਸੇਵਕ ਹੋਏ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਛੇ ਪਾਤਸ਼ਾਹੀਆਂ ਤੱਕ ਗੁਰੂ ਘਰ ਦੀ ਸੇਵਾ ਕੀਤੀ ਹੈ ਤੇ ਜਿਨ੍ਹਾਂ ਨੂੰ ਸੁਭਾਗ ਪ੍ਰਾਪਤ ਹੋਇਆ ਕਿ ਗੁਰੂਆਂ ਨੇ ਆਪਣੇ ਹੱਥੀਂ ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਹੈ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਕਹਿਣ ਲੱਗੇ, ਪਾਤਸ਼ਾਹ, ਕਹਿੰਦੇ ਇੱਕ ਦਿਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਦੀਵਾਨ ਸਜਾਇਆ ਤਾਂ ਦੀਵਾਨ ਦੇ ਵਿੱਚੋਂ ਸਾਰੀ ਸੰਗਤ ਉੱਠ ਕੇ ਚਲੀ ਗਈ, ਪਰ ਬਾਬਾ ਬੁੱਢਾ ਜੀ ਨਾ ਗਏ। ਤਾਂ ਮਹਾਰਾਜ ਉਸ ਬੱਚੇ ਵੱਲ, ਹਲੇ ਬਾਲ ਅਵਸਥਾ ਵਿੱਚ ਨੇ ਬਾਬਾ ਬੁੱਢਾ ਜੀ ਸਾਹਿਬ, ਤਾਂ ਮਹਾਰਾਜ ਨੇ ਵੇਖਿਆ ਕਿ ਦੀਵਾਨ ਵੀ ਸਮਾਪਤ ਹੋ ਗਿਆ ਹੈ ਤੇ ਸਾਰੀ ਸੰਗਤ ਉੱਠ ਕੇ ਆਪੋ ਆਪਣੇ ਘਰ ਚਲੇ ਗਈ ਹੈ, ਪਰ ਇਹ ਬਾਲਕ ਅਵਸਥਾ ਦਾ ਬੱਚਾ ਹਲੇ ਤੱਕ ਇਸੇ ਤਰ੍ਹਾਂ ਦੀਵਾਨ ਦੇ ਵਿੱਚ ਸਜਿਆ ਹੋਇਆ ਹੈ। ਤਾਂ ਮਹਾਰਾਜ ਨੇ ਉਹਨੂੰ ਆਪਣੇ ਕੋਲ ਬੁਲਾਇਆ ਤੇ ਮਹਾਰਾਜ ਕਹਿਣ ਲੱਗੇ ਕਿ ਬੱਚਾ, ਤੇਰਾ ਨਾਂ ਕੀ ਹੈ? ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ, ਮੇਰਾ ਨਾਂ ਹੈ ਜੀ ਬੂੜਾ। ਉਹਨਾਂ ਦਾ ਬਚਪਨ ਦਾ ਨਾਮ ਸੀ ਬੂੜਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੇਰਾ ਨਾਮ ਬੂੜਾ ਨਹੀਂ, ਤੇਰਾ ਨਾਮ ਤੇ ਬੁੱਢਾ ਹੈ, ਤੂੰ ਨਿੱਕੀ ਉਮਰੇ ਬੜਾ ਗਿਆਨ ਰੱਖਿਆ ਹੈ। ਮਹਾਰਾਜ ਨੇ ਪੁੱਛਿਆ ਸੀ ਕਿ ਤੂੰ ਭਾਈ ਹੁਣ ਤੱਕ ਦੀਵਾਨ ਵਿੱਚ ਕਿਉਂ ਸਜਿਆ ਹੈ, ਸਾਰੀ ਸੰਗਤ ਤੇ ਚਲੀ ਗਈ। ਤਾਂ ਬਾਬਾ ਬੁੱਢਾ ਜੀ ਨੂੰ ਕਹਿੰਦੇ ਛੋਟੀ ਅਵਸਥਾ ਦੇ ਵਿੱਚ ਹੀ ਗਿਆਨ ਹੋ ਗਿਆ ਸੀ ਤੇ ਕਹਿਣ ਲੱਗਾ, ਪਾਤਸ਼ਾਹ, ਮੈਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਮੈਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਇਸ ਕਰਕੇ ਮੇਰੇ ਤੇ ਕਿਰਪਾ ਕਰੋ, ਮੈਨੂੰ ਮੌਤ ਤੋਂ ਬਚਾਓ। ਤਾਂ ਮਹਾਰਾਜ ਨੇ ਫਿਰ ਬਾਬਾ ਬੁੱਢਾ ਜੀ ਨੂੰ ਸਮਝਾਉਣਾ ਕੀਤਾ ਸੀ ਕਿ ਬੁੱਢਿਆ, ਮੌਤ ਤੋਂ ਤਾਂ ਕੋਈ ਬਚ ਨਹੀਂ ਸਕਿਆ ਭਾਈ, ਮੌਤ ਕਰਕੇ ਤਾਂ ਮੈਂ ਵੀ ਸੰਸਾਰ ਨੂੰ ਅਲਵਿਦਾ ਇੱਕ ਦਿਨ ਆਖਣਾ ਹੀ ਆਖਣਾ ਹੈ, ਸਰੀਰ ਕਰਕੇ ਤਾਂ ਮੈਂ ਵੀ ਦੁਨੀਆ ਤੋਂ ਜਾਣਾ ਹੀ ਜਾਣਾ ਹੈ, ਇਸ ਕਰਕੇ ਮੌਤ ਤੋਂ ਕੋਈ ਬਚ ਨਹੀਂ ਸਕਿਆ। ਹਾਂ, ਮੌਤ ਥੋੜੀ ਬਹੁਤ ਸੌਖੀ ਹੋ ਸਕਦੀ ਹੈ, ਉਹ ਕਿਵੇਂ? ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਪਾਤਸ਼ਾਹ ਕਹਿੰਦੇ ਜੇ ਉਹ ਸਾਹਿਬ ਮਨੋਂ ਨਾ ਨਾ ਵਿਸਰੇ ਤਾਂ ਕਹਿੰਦੇ ਮੌਤ ਸੁਖਾਲੀ ਹੋ ਜਾਂਦੀ ਹੈ। ਗੁਰਬਾਣੀ ਨੇ ਇਹ ਨਹੀਂ ਆਖਿਆ ਕਿ ਮਰਨਾ ਨਹੀਂ, ਮਰਨਾ ਤੇ ਭਾਈ ਸਭ ਨੇ ਹੈ। ਮਹਾਰਾਜ ਕਹਿੰਦੇ ਮੌਤ ਭਾਵੇਂ ਗੁਰਮੁਖ ਹੈ ਜਾਂ ਭਾਵੇਂ ਕੋਈ ਮਨਮੁਖ ਹੈ, ਭਾਵੇਂ ਕੋਈ ਰੱਬ ਦੀ ਬੰਦਗੀ ਕਰਨ ਵਾਲਾ ਹੈ ਜਾਂ ਭਾਵੇਂ ਕੋਈ ਰੱਬ ਦੀ ਬੰਦਗੀ ਨਹੀਂ ਕਰਨ ਵਾਲਾ, ਮੌਤ ਤੇ ਸਭ ਨੂੰ ਆਵੇਗੀ, ਪਰ ਮੌਤ ਮੌਤ ਦੇ ਵਿੱਚ ਫਰਕ ਹੋਵੇਗਾ। ਉਹ ਫਰਕ ਕੀ ਹੋਵੇਗਾ? ਮਹਾਰਾਜ ਕਹਿੰਦੇ ਜਿਸ ਤਰ੍ਹਾਂ ਭਾਈ ਇੱਕ ਬਿੱਲੀ ਆਪਣੇ ਬੱਚਿਆਂ ਨੂੰ ਆਪਣੇ ਮੂੰਹ ਦੇ ਦੰਦਾਂ ਦੇ ਵਿੱਚ ਚੁੱਕ ਕੇ ਸੱਤ ਕੋਠੇ ਟਪਾ ਦਿੰਦੀ ਹੈ, ਤੇ ਕਹਿੰਦੇ ਉਹੀ ਬਿੱਲੀ ਉਸੇ ਮੂੰਹ ਦੇ ਨਾਲ, ਉਹੀ ਦੰਦਾਂ ਦੇ ਨਾਲ ਕਹਿੰਦੇ ਚੂਹੇ ਨੂੰ ਮਾਰ ਮਾਰ ਕੇ ਖਾ ਜਾਂਦੀ ਹੈ। ਇਹੀ ਫਰਕ ਹੈ ਕਹਿੰਦੇ ਗੁਰਮੁਖਾਂ ਦਾ ਜਾਣਾ ਤੇ ਇਹੀ ਫਰਕ ਹੈ ਮਨਮੁਖਾਂ ਦਾ ਜਾਣਾ। ਦੁਨੀਆ ਤੋਂ ਜਾਣਾ ਤੇ ਸਭ ਨੇ ਹੈ। ਪਾਤਸ਼ਾਹ ਕਹਿੰਦੇ ਭਾਵੇਂ ਕੋਈ ਨਾਮ ਜਪਣ ਵਾਲਾ ਹੈ ਜਾਂ ਭਾਵੇਂ ਕੋਈ ਨਾਮ ਨਹੀਂ ਜਪਣ ਵਾਲਾ, ਦੁਨੀਆ ਤੋਂ ਜਾਵੇਗਾ ਜ਼ਰੂਰ, ਪਰ ਮਹਾਰਾਜ ਕਹਿੰਦੇ ਜਾਣ ਜਾਣ ਵਿੱਚ ਫਰਕ ਹੋਵੇਗਾ। ਉਹ ਫਰਕ ਕਿਹੜਾ ਹੋਵੇਗਾ? ਮਹਾਰਾਜ ਕਹਿੰਦੇ ਬੁੱਢੇ ਨੂੰ ਬੁੱਢਿਆ, ਇਹ ਜਿਹੜੀ ਮੌਤ ਹੈ ਨਾ, ਇੱਕ ਬਿੱਲੀ ਦੀ ਨਿਆਈ ਹੈ, ਜਿਹੜੀ ਨਾਮ ਜਪਣ ਵਾਲਿਆਂ ਨੂੰ ਆਪਣੇ ਬੱਚਿਆਂ ਦੇ ਵਾਂਗ ਆਪਣੇ ਜਿਵੇਂ ਮੂੰਹ ਦੇ ਦੰਦਾਂ ਵਿੱਚ ਬਿੱਲੀ ਚੱਕਦੀ ਹੈ ਤੇ ਸੱਤ ਕੋਠੇ ਟਪਾ ਦਿੰਦੀ ਹੈ। ਕਹਿੰਦੇ ਉਸੇ ਤਰ੍ਹਾਂ ਇਹ ਮੌਤ ਹੈ ਜਿਹੜੀ ਜਮ ਨੇ ਗੁਰਮੁਖਾਂ ਨੂੰ ਬੜੇ ਸਤਿਕਾਰ ਤੇ ਆਦਰ ਨਾਲ ਲੈ ਕੇ ਜਾਣਗੇ। ਪਰ ਜਿਹੜੇ ਮਨਮੁਖ ਹੋਣਗੇ, ਜਿਹੜੇ ਪਰਮਾਤਮਾ ਨੂੰ ਭੁੱਲ ਗਏ, ਪਰਮਾਤਮਾ ਦੀ ਬੰਦਗੀ ਨਹੀਂ ਕਰਦੇ, ਹਰ ਵੇਲੇ ਆਪਣੀ ਜ਼ਿੰਦਗੀ ਵਿੱਚ ਮਾੜੇ ਕਰਮ ਕਮਾਉਂਦੇ ਨੇ, ਕਹਿੰਦੇ ਬੁੱਢਿਆ ਉਹਨਾਂ ਨੂੰ ਮੌਤ ਉਦਾਂ ਲੈ ਕੇ ਜਾਵੇਗੀ ਜਿਸ ਤਰ੍ਹਾਂ ਉਹੀ ਬਿੱਲੀ ਉਸੇ ਮੂੰਹ ਦੇ ਨਾਲ ਚੂਹੇ ਨੂੰ ਮਾਰ ਮਾਰ ਕੇ ਖਾ ਜਾਂਦੀ ਹੈ। ਕਹਿੰਦੇ ਜਮ ਕਹਿੰਦੇ ਭਾਈ ਇਸੇ ਤਰ੍ਹਾਂ ਮਨਮੁਖ ਬੰਦਿਆਂ ਨੂੰ ਬੜੇ ਤਸੀਹੇ ਦੇ ਕੇ ਕਹਿੰਦੇ ਇੱਥੋਂ ਲੈ ਕੇ ਜਾਣਗੇ। ਇਹ ਹੁੰਦਾ ਆਉਣਾ ਤੇ ਜਾਣਾ, ਭਾਵ ਮੌਤ ਸਭ ਨੂੰ ਆਉਣੀ ਹੈ। ਇਸ ਕਰਕੇ ਬਾਬੇ ਬੁੱਢੇ ਨੂੰ ਸਮਝਾਉਂਦੇ ਹੋਏ ਮਹਾਰਾਜ ਨੇ ਸਮਝਾਇਆ ਕਿ ਭਾਈ ਮੌਤ ਤੋਂ ਡਰਨ ਦੀ ਲੋੜ ਨਹੀਂ, ਮੌਤ ਤੇ ਆਉਣੀ ਹੀ ਆਉਣੀ ਹੈ। ਮੌਤ ਨੂੰ ਤੇ ਚੇਤੇ ਰੱਖੋ, ਮੌਤ ਨੂੰ ਤੇ ਯਾਦ ਰੱਖੋ, ਪਰ ਮੌਤ ਦੇ ਡਰ ਤੋਂ ਬਚਣ ਵਾਸਤੇ ਇੱਕ ਗੱਲ ਕਰਨੀ ਹੈ, ਇੱਕ ਕੰਮ ਕਰਨਾ ਹੈ। ਉਹ ਕਿਹੜਾ? ਉਹ ਹੈ ਪ੍ਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦੀ ਬੰਦਗੀ ਕਰਨਾ। ਇਸ ਕਰਕੇ ਸੰਗਤ ਜੀ, ਜਿਹੜਾ ਸਮਾਂ ਅੱਜ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀਆਂ ਤੇ ਆਇਆ ਹੈ, ਉਹ ਸਮਾਂ ਇੱਥੇ ਬੈਠੀਆਂ ਸਾਰੀਆਂ ਸੰਗਤਾਂ ਤੇ ਇੱਕ ਦਿਨ ਜ਼ਰੂਰ ਆਉਣਾ ਹੈ। ਸੱਦੇ ਸਭ ਦੇ ਪਏ ਹੋਏ ਨੇ, ਬੁਲਾਵਾ ਸਭ ਨੂੰ ਮਹਾਰਾਜ ਨੇ ਭੇਜਿਆ ਹੋਇਆ ਹੈ ਤੇ ਵਾਰੀ ਆਪੋ ਆਪਣੀ ਵਾਰੀ ਸਭ ਨੇ ਦੁਨੀਆ ਤੋਂ ਚਲੇ ਜਾਣਾ। ਇਸ ਕਰਕੇ ਰਹਿੰਦੇ ਸੁਆਸ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦੀ ਬੰਦਗੀ ਕਰੋ, ਪਰਮਾਤਮਾ ਨੂੰ ਯਾਦ ਰੱਖੋ, ਤਾਂ ਜੋ ਸਾਡਾ ਵੀ ਆਉਣਾ ਤੇ ਜਾਣਾ ਦੁਨੀਆ ਤੋਂ ਸੁਖਾਲਾ ਹੋ ਜਾਵੇ। ਜਿਸ ਤਰ੍ਹਾਂ ਕਹਿੰਦੇ ਇੱਕ ਵਾਰੀ ਭਗਤ ਕਬੀਰ ਜੀਆਂ ਦੀ ਜਿੰਨੀ ਵੀ ਗੁਰਬਾਣੀ ਹੈ ਉਹ ਮੌਤ ਦੇ ਨਾਲ ਸੰਬੰਧ ਹੈ। ਉਹਨਾਂ ਦੇ ਜਿੰਨੇ ਵੀ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਸਾਰੇ ਸਾਨੂੰ ਮੌਤ ਬਾਰੇ ਸਾਵਧਾਨ ਕਰਦੇ ਨੇ। ਜਿਸ ਤਰ੍ਹਾਂ ਕਬੀਰ ਸਾਹਿਬ ਆਖਦੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ। ਇੱਥੇ ਤੇ ਭਗਤਾਂ ਨੇ ਪਹਿਲਾਂ ਮੌਤ ਮੰਗੀ ਹੈ, ਉਹਨਾਂ ਨੇ ਥੋੜਾ ਆਖਿਆ ਸੀ ਕਿ ਭਾਈ ਮੌਤ ਨਹੀਂ ਆਉਣੀ, ਉਹ ਤਾਂ ਕਹਿੰਦੇ ਮੌਤ ਆਵੇਗੀ। ਮਹਾਰਾਜ ਕਹਿੰਦੇ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਪਰ ਮਰੋ ਤਾਂ ਹਰ ਕੈ ਦੁਆਰ। ਮਹਾਰਾਜ ਕਹਿੰਦੇ ਮੈਨੂੰ ਚਾਅ ਏ ਮਰਨ ਦਾ, ਪਰ ਮੇਰੀ ਇੱਕ ਬੇਨਤੀ ਹੈ ਮੇਰਿਆ ਮਾਲਕਾ ਕਿ ਮੈਂ ਜੇ ਮਰਾਂ ਤਾਂ ਮੈਂ ਤੇਰਾ ਹੋ ਕੇ ਮਰਾਂ, ਮੈਂ ਤੇਰੇ ਦਰ ਦੇ ਉੱਤੇ ਮਰਾਂ।
ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਕਹਿੰਦੇ ਜਦੋਂ ਦੁਨੀਆ ਤੋਂ ਸਮਾਂ ਪੂਰਾ ਕਰਕੇ ਜਾਵਾਂਗੇ ਤਾਂ ਉੱਥੇ ਪਰਮਾਤਮਾ ਪੁੱਛੇ ਨਾ ਕਿ ਤੂੰ ਕੌਣ ਹੈ ਭਾਈ। ਉੱਥੇ ਪਰਮਾਤਮਾ ਆਪਣੇ ਪਿਆਰੇ ਨੂੰ ਪਛਾਣ ਲਵੇ। ਤੇ ਭਗਤ ਕਬੀਰ ਜੀਆਂ ਦੀ ਜਿੰਨੀ ਗੁਰਬਾਣੀ ਹੈ ਸਾਰੀ ਸਾਨੂੰ ਮੌਤ ਬਾਰੇ ਸਾਵਧਾਨ ਕਰਦੀ ਹੈ। ਕਹਿੰਦੇ ਜਦੋਂ ਭਗਤ ਕਬੀਰ ਜੀ ਬਚਪਨ ਦੇ ਵਿੱਚ ਸਨ ਨਾ, ਤਾਂ ਬਨਾਰਸ ਵਿਖੇ ਉਹਨਾਂ ਦਾ ਜਨਮ ਹੋਇਆ, ਬਨਾਰਸ ਦੇ ਉਹ ਰਹਿਣ ਵਾਲੇ। ਤਾਂ ਬਨਾਰਸ ਦੇ ਵਿੱਚ ਅੱਜ ਵੀ ਕਹਿੰਦੇ ਇੱਕ ਹੀਰਾ ਘਾਟ ਨਾਮ ਦਾ ਸ਼ਮਸ਼ਾਨ ਘਾਟ ਹੈ। ਤੇ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਉਸ ਸ਼ਮਸ਼ਾਨ ਘਾਟ ਦੇ ਵਿੱਚ ਹਰ ਰੋਜ਼ ਪਤਾ ਨਹੀਂ ਕਿੰਨੇ ਕੁ ਸ਼ਰੀਰਾਂ ਦਾ ਸੰਸਕਾਰ ਹੁੰਦਾ ਹੈ। ਵੀ ਉੱਥੇ ਕਹਿੰਦੇ ਵਾਰੀ ਨਹੀਂ ਆਉਂਦੀ ਵੀ ਇੰਨੇ ਲੋਕਾਂ ਦਾ ਉੱਥੇ ਇੱਕ ਦਿਨ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਹੈ। ਤਾਂ ਭਗਤ ਕਬੀਰ ਜੀ ਬਚਪਨ ਉਮਰ ਵਿੱਚ ਉਹਨਾਂ ਨੂੰ ਵੀ ਪਰਮਾਤਮਾ ਦਾ ਗਿਆਨ ਸੀ। ਤਾਂ ਭਗਤ ਕਬੀਰ ਜੀ ਕਹਿੰਦੇ ਘਰੋਂ ਕੰਮ ਦਾ ਬਹਾਨਾ ਲਾ ਕੇ ਜਾਂਦੇ, ਪਰ ਸਵੇਰ ਤੋਂ ਸ਼ਾਮ ਹੋ ਜਾਂਦੀ, ਘਰ ਵਾਪਸ ਲੇਟ ਆਉਂਦੇ। ਤਾਂ ਮਾਤਾ ਨੇ ਕਈ ਵਾਰੀ ਪੁੱਛਣਾ ਕਿ ਕਬੀਰ ਭਾਈ ਤੂੰ ਇੰਨਾ ਸਮਾਂ ਕਿੱਥੇ ਗਿਆ ਸੀ, ਇੰਨੀ ਦੇਰ ਤੂੰ ਕਿੱਥੇ ਲਾ ਕੇ ਆਇਆ ਹੈ? ਤਾਂ ਮਾਂ ਨੂੰ ਹਾਸੇ ਵਿੱਚ ਟਾਲ ਕੇ ਬਹਾਨੇ ਬਣਾ ਕੇ ਕਹਿ ਦੇਣਾ, ਮਾਂ ਮੈਂ ਤੇ ਇੱਥੇ ਬਾਜ਼ਾਰ ਵਿੱਚ ਖੇਡਦਾ ਫਿਰਦਾ ਸੀ। ਉਹ ਜਿਹੜਾ ਹੀਰਾ ਘਾਟ ਸ਼ਮਸ਼ਾਨ ਘਾਟ ਹੈ, ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਬਨਾਰਸ ਦਾ ਜਿਹੜਾ ਬਾਜ਼ਾਰ ਹੈ ਨਾ, ਉਸ ਸ਼ਮਸ਼ਾਨ ਘਾਟ ਨੂੰ ਜਾਣ ਵਾਲੀ ਜਿਹੜੀ ਗਲੀ ਹੈ, ਉੱਥੇ ਕਹਿੰਦੇ ਉਹਨੂੰ ਮੌਤ ਦਾ ਬਾਜ਼ਾਰ ਆਖਿਆ ਜਾਂਦਾ ਹੈ। ਕਿਉਂ ਆਖਿਆ ਜਾਂਦਾ ਹੈ? ਕਹਿੰਦੇ ਉਸ ਗਲੀ ਉੱਤੇ, ਜਿਹੜੀ ਗਲੀ ਉਸ ਸ਼ਮਸ਼ਾਨ ਘਾਟ ਨੂੰ ਜਾਂਦੀ ਹੈ, ਉਸ ਗਲੀ ਦੇ ਜਿੰਨੀਆਂ ਵੀ ਦੁਕਾਨਾਂ ਨੇ, ਸਾਰੀਆਂ ਦੁਕਾਨਾਂ ਤੇ ਮੌਤ ਦਾ ਸਮਾਨ ਵਿਕਦਾ ਹੈ। ਕੋਈ ਉੱਥੇ ਕਫਨ ਵੇਚ ਰਿਹਾ ਹੈ, ਕੋਈ ਉੱਥੇ ਲੱਕੜਾਂ ਵੇਚ ਰਿਹਾ ਹੈ, ਕੋਈ ਉੱਥੇ ਅਰਥੀਆਂ ਬਣਾ ਬਣਾ ਵੇਚ ਰਿਹਾ ਹੈ। ਤੇ ਮਹਾਰਾਜ ਕਹਿੰਦੇ ਉਸ ਬਾਜ਼ਾਰ ਨੂੰ ਮੌਤ ਦਾ ਬਾਜ਼ਾਰ ਆਖਿਆ ਜਾਂਦਾ ਹੈ। ਤੇ ਭਗਤ ਕਬੀਰ ਜੀ ਉਸ ਬਾਜ਼ਾਰ ਵਿੱਚੋਂ ਲੰਘ ਕੇ ਸ਼ਮਸ਼ਾਨ ਘਾਟ ਜਾਂਦੇ, ਹੀਰਾ ਘਾਟ, ਜਿੱਥੇ ਜਾ ਕੇ ਭਗਤ ਕਬੀਰ ਜੀ ਰੱਬ ਦੀ ਬੰਦਗੀ ਕਰਿਆ ਕਰਦੇ। ਭਗਤ ਕਬੀਰ ਜੀਆਂ ਦਾ ਜੀਵਨ ਪੜ੍ਹ ਕੇ ਵੇਖ ਲਓ, ਉਹਨਾਂ ਨੇ ਜਿੰਨੀ ਭਗਤੀ ਕੀਤੀ ਹੈ, ਜਿੰਨਾ ਵੀ ਉਹਨਾਂ ਨੇ ਰੱਬ ਨੂੰ ਧਿਆਇਆ, ਉਹ ਆਪਣੇ ਘਰ ਬੈਠ ਕੇ ਨਹੀਂ ਧਿਆਇਆ, ਸਗੋਂ ਸ਼ਮਸ਼ਾਨ ਘਾਟ ਵਿੱਚ ਜਾ ਕੇ ਜਪਿਆ। ਤਾਂ ਕਹਿੰਦੇ ਹਰ ਰੋਜ਼ ਹੁਣ ਮਾਂ ਪੁੱਛਦੀ ਵੀ ਵੇਖਦੀ ਹੈ, ਨੋਟ ਕਰਦੀ ਹੈ, ਕਿਉਂਕਿ ਮਾਂ ਨੂੰ ਫਿਕਰ ਹੁੰਦੀ ਹੈ ਆਪਣੇ ਬੱਚੇ ਦੀ। ਕਹਿੰਦੇ ਮਾਂ ਹਰ ਰੋਜ਼ ਨੋਟ ਕਰਿਆ ਕਰੇ ਕਿ ਕਬੀਰ ਹਰ ਰੋਜ਼ ਬਹਾਨਾ ਬਣਾ ਕੇ ਚਲਿਆ ਜਾਂਦਾ ਹੈ, ਸਵੇਰ ਤੋਂ ਚਲਿਆ ਜਾਂਦਾ ਹੈ ਤੇ ਵਾਪਸ ਆਉਂਦਿਆਂ ਬੜੀ ਰਾਤ ਕਰ ਦਿੰਦਾ ਹੈ, ਪਤਾ ਨਹੀਂ ਕਿੱਥੇ ਜਾ ਕੇ ਬਹਿੰਦਾ ਹੈ, ਕਿਤੇ ਕੋਈ ਮਾੜੀ ਸੰਗਤ ਵਿੱਚ ਜਾ ਕੇ ਨਾ ਬੈਠਦਾ ਹੋਵੇ।
ਤਾਂ ਕਹਿੰਦੇ ਉਹਨਾਂ ਦੇ ਘਰ ਕੋਲ ਇੱਕ ਗੁਆਂਢਣ ਰਹਿੰਦੀ ਸੀ, ਜਿਹਨੇ ਕਬੀਰ ਨੂੰ ਸ਼ਮਸ਼ਾਨ ਘਾਟ ਵੱਲ ਜਾਂਦਿਆਂ ਵੇਖਿਆ ਸੀ। ਤਾਂ ਉਸ ਗੁਆਂਢਣ ਨੇ ਭਗਤ ਕਬੀਰ ਦੀ ਮਾਂ ਨੂੰ ਜਾ ਕੇ ਦੱਸ ਦਿੱਤਾ, ਕਹਿੰਦੀ ਤੇਰਾ ਕਬੀਰ ਤਾਂ ਕੋਈ ਕੰਮ ਨਹੀਂ ਜਾਂਦਾ, ਉਹ ਤੇ ਸਵੇਰੇ ਹੀ ਜਾ ਕੇ ਜਿਹੜਾ ਆਪਣੇ ਨਗਰ ਬਨਾਰਸ ਵਿਖੇ ਹੀਰਾ ਘਾਟ ਸ਼ਮਸ਼ਾਨ ਘਾਟ ਬਣਿਆ ਹੈ, ਉੱਥੇ ਜਾ ਕੇ ਬੈਠ ਜਾਂਦਾ ਹੈ ਤੇ ਉੱਥੇ ਜਾ ਕੇ ਪਤਾ ਨਹੀਂ ਅੱਖਾਂ ਬੰਦ ਕਰਕੇ ਕੀ ਕਰਦਾ ਰਹਿੰਦਾ ਹੈ। ਜਦੋਂ ਮਾਤਾ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮਾਤਾ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ। ਹੁੰਦਾ ਹੀ ਹੈ ਮਾਂ ਨੂੰ ਆਪਣੇ ਬੱਚੇ ਦਾ ਫਿਕਰ ਕਿ ਹਲੇ ਭਗਤ ਕਬੀਰ ਦੀ ਉਮਰ ਕਿਹੜੀ ਹੈ, ਹਲੇ ਨਿੱਕੀ ਜਿਹੀ ਤਾਂ ਉਮਰ ਹੈ ਭਗਤ ਕਬੀਰ ਦੀ, ਤੇ ਇਸ ਉਮਰੇ ਉਹ ਸ਼ਮਸ਼ਾਨ ਘਾਟ ਵਿੱਚ ਜਾ ਕੇ ਬੈਠਦਾ ਹੈ। ਤਾਂ ਮਾਂ ਜਦੋਂ ਭਗਤ ਕਬੀਰ ਜੀ ਕਹਿੰਦੇ ਸ਼ਾਮ ਨੂੰ ਉਸੇ ਦਿਨ ਘਰੇ ਵਾਪਸ ਆਏ ਜਿਸ ਦਿਨ ਗੁਆਂਢਣ ਨੇ ਚੁਗਲੀ ਕਰ ਦਿੱਤੀ, ਭਾਵ ਸੱਚ ਦੱਸ ਦਿੱਤਾ ਭਗਤ ਕਬੀਰ ਜੀਆਂ ਦੀ ਮਾਂ ਨੂੰ। ਤਾਂ ਜਦੋਂ ਕਬੀਰ ਜੀ ਘਰੇ ਵਾਪਸ ਆਏ ਤਾਂ ਮਾਂ ਨੇ ਹੁਣ ਪੁੱਛਿਆ ਰੋਜ਼ਾਨਾ ਦੀ ਤਰ੍ਹਾਂ ਕਿ ਕਬੀਰ ਤੂੰ ਕਿੱਥੇ ਗਿਆ ਸੀ, ਇੰਨਾ ਸਮਾਂ ਲੱਗ ਗਿਆ, ਤੂੰ ਕਿੱਥੇ ਗਿਆ ਸੀ? ਤਾਂ ਭਗਤ ਕਬੀਰ ਜੀਆਂ ਨੇ ਅੱਜ ਵੀ ਆਪਣੀ ਮਾਂ ਨੂੰ ਸੱਚ ਨਹੀਂ ਦੱਸਿਆ, ਹਾਲਾਂਕਿ ਉਹਨਾਂ ਦੀ ਮਾਂ ਨੂੰ ਸਭ ਕੁਝ ਪਤਾ ਲੱਗ ਗਿਆ ਹੈ ਕਿ ਮੇਰਾ ਕਬੀਰ ਕਿੱਥੇ ਜਾਂਦਾ ਹੈ, ਕੀ ਕਰਦਾ ਹੈ। ਤਾਂ ਮਾਂ ਨੂੰ ਉਸੇ ਤਰ੍ਹਾਂ ਬਹਾਨਾ ਬਣਾ ਕੇ ਟਾਲ ਦਿੰਦਾ ਹੈ। ਪਰ ਮਾਂ ਨੇ ਵੀ ਹੁਣ ਚੁੱਪ ਵੱਟ ਲਈ, ਕਿਉਂਕਿ ਮਾਂ ਚਾਹੁੰਦੀ ਸੀ ਕਿ ਮੈਂ ਲੋਕਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ, ਮੈਂ ਜਦੋਂ ਤੱਕ ਆਪਣੀਆਂ ਅੱਖਾਂ ਨਾਲ ਉਹ ਸਭ ਕੁਝ ਵੇਖ ਨਹੀਂ ਲੈਂਦੀ ਜੋ ਮੇਰੀ ਗੁਆਂਢਣ ਨੇ ਆ ਕੇ ਮੈਨੂੰ ਦੱਸਿਆ ਹੈ, ਓਨਾ ਸਮਾਂ ਮੈਨੂੰ ਯਕੀਨ ਨਹੀਂ ਆਉਂਦਾ। ਉਹ ਰਾਤ ਗੁਜ਼ਰੀ, ਜਦੋਂ ਰਾਤ ਗੁਜ਼ਰੀ ਸਵੇਰ ਹੋਈ, ਭਗਤ ਕਬੀਰ ਜੀ ਉਸੇ ਤਰ੍ਹਾਂ ਰੋਜ਼ਾਨਾ ਉੱਠਦੇ ਨੇ, ਪ੍ਰਮਾਤਮਾ ਨੂੰ ਯਾਦ ਕਰਦੇ, ਪਰਮਾਤਮਾ ਦਾ ਸ਼ੁਕਰ ਕਰਦੇ ਨੇ। ਤਾਂ ਕਹਿੰਦੇ ਆਪਣੀ ਮਾਂ ਨੂੰ ਕਹਿ ਕੇ ਘਰੋਂ ਚਲੇ ਜਾਂਦੇ। ਤਾਂ ਹੁਣ ਮਾਂ ਨੇ ਵੀ ਬਾਹਲਾ ਨੋਟ ਨਾ ਕੀਤਾ, ਮਾਂ ਦੱਬੇ ਪੈਰੀ ਭਗਤ ਕਬੀਰ ਜੀਆਂ ਦੇ ਪਿੱਛੇ ਪਿੱਛੇ ਹੋ ਤੁਰਦੀ ਹੈ ਕਿ ਵੇਖਾਂ ਤੇ ਸਹੀ ਕਬੀਰ ਜਾਂਦਾ ਕਿੱਥੇ ਹੈ ਤੇ ਕਰਦਾ ਕੀ ਹੈ। ਤਾਂ ਜਦੋਂ ਮਾਂ ਭਗਤ ਕਬੀਰ ਜੀਆਂ ਦੇ ਪਿੱਛੇ ਪਿੱਛੇ ਜਾਂਦੀ ਹੈ, ਕੀ ਵੇਖਦੀ ਹੈ ਕਿ ਭਗਤ ਕਬੀਰ ਕਬੀਰ ਕਿਹੜੇ ਬਾਜ਼ਾਰ ਦੇ ਵਿੱਚੋਂ ਗੁਜ਼ਰ ਰਿਹਾ ਹੈ, ਜਿਹੜੇ ਬਾਜ਼ਾਰ ਨੂੰ ਮੌਤ ਦਾ ਬਾਜ਼ਾਰ ਆਖਿਆ ਜਾਂਦਾ ਹੈ, ਉਸ ਬਾਜ਼ਾਰ ਵਿੱਚੋਂ ਭਗਤ ਕਬੀਰ ਜੀ ਲੰਘ ਰਹੇ ਨੇ ਤੇ ਮਾਂ ਡਰਦੀ ਡਰਦੀ ਪਿੱਛੇ ਪਿੱਛੇ ਜਾ ਰਹੀ ਹੈ।
ਤਾਂ ਜਦੋਂ ਬਾਜ਼ਾਰ ਨੂੰ ਪਾਰ ਕਰਕੇ ਸ਼ਮਸ਼ਾਨ ਘਾਟ ਦਾ ਰਸਤਾ ਆਇਆ ਤਾਂ ਮਾਂ ਥੋੜਾ ਜਿਹਾ ਪਿੱਛੇ ਹੋ ਗਈ ਕਿ ਕਿਤੇ ਕਬੀਰ ਨੂੰ ਪਤਾ ਨਾ ਲੱਗ ਜਾਵੇ ਅੱਜ ਮੈਂ ਉਹਦਾ ਪਿੱਛਾ ਕਰ ਰਹੀ ਹਾਂ। ਤਾਂ ਮਾਂ ਕੀ ਵੇਖਦੀ ਹੈ ਕਿ ਜੋ ਕੁਝ ਵੀ ਗੁਆਂਢਣ ਨੇ ਦੱਸਿਆ ਉਹ ਸਭ ਕੁਝ ਸੱਚ ਹੈ। ਭਗਤ ਕਬੀਰ ਜੀ ਕਹਿੰਦੇ ਹੀਰਾ ਘਾਟ ਸ਼ਮਸ਼ਾਨ ਘਾਟ ਜੋ ਦਿਨ ਰਾਤ ਬਲਦਾ ਰਹਿੰਦਾ ਹੈ। ਇਤਿਹਾਸਕਾਰ ਕਹਿੰਦੇ ਉਸ ਸ਼ਮਸ਼ਾਨ ਘਾਟ ਵਿੱਚੋਂ ਕਦੇ ਵੀ ਅੱਗ ਦੀਆਂ ਲਾਟਾਂ ਬੁਝਦੀਆਂ ਨਹੀਂ, ਉਹ ਦਿਨ ਰਾਤ ਬਲਦਾ ਹੈ। ਤਾਂ ਜਦੋਂ ਮਾਂ ਨੇ ਵੇਖਿਆ ਕਿ ਇੱਕ ਚਿਤਾ ਜਲ ਰਹੀ ਹੈ, ਕਿਸੇ ਦਾ ਸੰਸਕਾਰ ਉੱਥੇ ਹੋਇਆ ਤੇ ਅਗਨੀ ਹਲੇ ਉਸ ਚਿਖਾ ਦੇ ਵਿੱਚ ਚੱਲ ਰਹੀ ਹੈ, ਉਸ ਚਿਖਾ ਦੇ ਕੋਲ ਜਾ ਕੇ ਮੇਰਾ ਕਬੀਰ ਜਾ ਕੇ ਬੈਠ ਗਿਆ, ਚੌਂਕੜਾ ਲਾ ਲਿਆ ਤੇ ਅੱਖਾਂ ਬੰਦ ਕਰਕੇ ਬੈਠ ਗਿਆ। ਜਦੋਂ ਮਾਂ ਨੇ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਤਾਂ ਮਾਂ ਬੜੀ ਹੈਰਾਨ ਹੋ ਗਈ ਕਿ ਜੋ ਕੁਝ ਮੇਰੀ ਗੁਆਂਢਣ ਨੇ ਦੱਸਿਆ ਉਹ ਸਭ ਕੁਝ ਸੱਚ ਹੈ। ਤੇ ਹੁਣ ਅੱਖਾਂ 'ਚ ਹੰਝੂ ਆ ਗਏ ਤੇ ਰੋਣ ਲੱਗੀ ਤੇ ਮਨੋ ਮਨੀ ਗੱਲਾਂ ਕਰਦੀ ਹੈ ਕਿ ਕਬੀਰ ਨੂੰ ਪਤਾ ਨਹੀਂ ਕੀ ਹੋ ਗਿਆ, ਕਿਹੜੇ ਰਸਤੇ ਮੇਰਾ ਕਬੀਰ ਪੈ ਗਿਆ ਜੋ ਇਹ ਨਿੱਕੀ ਉਮਰੇ ਇਦਾਂ ਦੇ ਕੰਮ ਕਰਨ ਲੱਗਾ। ਤਾਂ ਮਾਂ ਨੇ ਕਹਿੰਦੇ ਥੋੜਾ ਗੁੱਸੇ ਵਿੱਚ ਆ ਕੇ ਜਾ ਕੇ ਕਬੀਰ ਕੋਲ ਜਾ ਕੇ ਉਹਦੇ ਮੋਢੇ ਨੂੰ ਹਿਲਾਇਆ ਤੇ ਉਹਦੇ ਮੂੰਹ ਤੇ ਇੱਕ ਚਪੇੜ ਵੀ ਮਾਰੀ ਤੇ ਆਖਿਆ, ਪੁੱਤਰਾ ਇਹ ਤੂੰ ਕੀ ਕਰਦਾ ਹੈ? ਮੈਨੂੰ ਤੇ ਘਰੋਂ ਤੂੰ ਕਹਿ ਕੇ ਆਇਆ ਸੀ ਕੰਮ ਤੇ ਜਾ ਰਿਹਾ, ਪਰ ਜੇ ਮੈਂ ਤੈਨੂੰ ਪੁੱਛਦੀ ਸੀ ਤੂੰ ਤਾਂ ਵੀ ਸੱਚ ਨਹੀਂ ਸੀ ਦੱਸਦਾ। ਹੁਣ ਅੱਜ ਤੇ ਮੈਂ ਤੈਨੂੰ ਰੰਗੇ ਹੱਥੀਂ ਫੜਿਆ। ਹਾਲਾਂਕਿ ਮੈਨੂੰ ਲੋਕਾਂ ਨੇ ਕਹਿਣਾ ਵੀ ਕੀਤਾ ਸੀ ਕਿ ਤੇਰਾ ਕਬੀਰ ਸ਼ਮਸ਼ਾਨ ਘਾਟ ਵਿੱਚ ਜਾ ਕੇ ਬੈਠਦਾ ਹੈ, ਅੱਖਾਂ ਬੰਦ ਕਰਕੇ ਚੌਂਕੜੀ ਮਾਰ ਕੇ ਬੈਠਦਾ ਹੈ ਤੇ ਪਤਾ ਨਹੀਂ ਕੀ ਕਰਦਾ ਹੈ। ਅੱਜ ਮੈਂ ਤੈਨੂੰ ਆਪਣੀਆਂ ਅੱਖਾਂ ਨਾਲ ਵੇਖਿਆ ਹੈ, ਦੱਸ ਮੈਨੂੰ ਇਸ ਚਿਖਾ ਦੇ ਕੋਲ ਬਹਿ ਕੇ ਤੂੰ ਕੀ ਕਰਦਾ ਹੈ? ਤਾਂ ਭਗਤ ਕਬੀਰ ਜੀ ਕਹਿਣ ਲੱਗੇ, ਮਾਂ ਹੁਣ ਤੂੰ ਸਭ ਕੁਝ ਵੇਖ ਹੀ ਲਿਆ ਤੇ ਤੈਨੂੰ ਅੱਜ ਮੈਂ ਸੱਚ ਦੱਸਦਾ। ਮਾਂ, ਜਦੋਂ ਮੈਂ ਘਰੇ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਅੱਖਾਂ ਬੰਦ ਕਰਦਾ ਸੀ ਨਾ, ਤਾਂ ਮਨ ਦੇ ਵਿਕਾਰ ਤੇ ਦੁਨਿਆਵੀ ਕੰਮਕਾਰ ਮੇਰੇ ਮਨ ਵਿੱਚ ਖਿਆਲ ਬਣ ਕੇ ਉੱਠਦੇ, ਜਿਸ ਕਰਕੇ ਮੇਰਾ ਮਨ ਟੁੱਟ ਜਾਂਦਾ ਤੇ ਮੇਰਾ ਮਨ ਪਰਮਾਤਮਾ ਨਾਲ ਨਾ ਜੁੜਦਾ। ਤਾਂ ਮਾਂ ਕਹਿਣ ਲੱਗੀ, ਕਬੀਰ ਜੇ ਘਰੇ ਤੇਰਾ ਮਨ ਪਰਮਾਤਮਾ ਨਾਲ ਨਹੀਂ ਸੀ ਜੁੜਦਾ, ਫਿਰ ਇੱਥੇ ਤੇਰਾ ਮਨ ਕਿਵੇਂ ਜੁੜ ਗਿਆ?
ਤਾਂ ਹੁਣ ਅਸਲੀ ਗੱਲ ਭਗਤ ਕਬੀਰ ਜੀ ਹੁਣ ਕਹਿਣ ਲੱਗੇ ਆਪਣੀ ਮਾਂ ਨੂੰ। ਕਹਿੰਦਾ, ਮਾਂ, ਜਦੋਂ ਮੈਂ ਘਰੇ ਭਗਤੀ ਕਰਨ ਵਾਸਤੇ ਬੈਠਦਾ, ਮੇਰੇ ਮਨ ਵਿੱਚ ਕੰਮਕਾਰ ਦੇ ਖਿਆਲ ਆ ਜਾਂਦੇ, ਮੇਰੇ ਮਨ ਦੇ ਵਿਕਾਰ ਮੈਨੂੰ ਘੇਰ ਲੈਂਦੇ ਤੇ ਮੈਨੂੰ ਰੱਬ ਨਾਲੋਂ ਤੋੜ ਦਿੰਦੇ। ਤੇ ਮਾਫ ਕਰਿਓ ਸੰਗਤ ਜੀ, ਆਪਣਾ ਵੀ ਜੀਵਨ ਇਦਾਂ ਦਾ ਹੀ ਹੈ। ਆਪਾਂ ਤੇ ਜਪਜੀ ਸਾਹਿਬ ਪੜ੍ਹਦੇ ਆਂ ਪੜ੍ਹਦੇ ਆਂ, ਪਤਾ ਨਹੀਂ ਜ਼ਿੰਦਗੀ ਦੇ ਕਿੰਨੇ ਕੰਮ ਆਪਣੇ ਮਨ ਵਿੱਚ ਗਿਣ ਲੈਂਦੇ ਆਂ ਵੀ ਅੱਜ ਫਲਾਣੀ ਜਗ੍ਹਾ ਵੀ ਜਾਣਾ ਹੈ, ਅੱਜ ਆਹ ਕੰਮ ਵੀ ਕਰਨਾ ਹੈ, ਅੱਜ ਉਹ ਕੰਮ ਵੀ ਕਰਨਾ ਹੈ। ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਗੁਰਬਾਣੀ ਪੜ੍ਹਦੇ ਆਂ ਤੇ ਗੁਰੂ ਤੇ ਅੱਜ ਵੀ ਉੱਥੇ ਹੀ ਮੌਜੂਦ ਹੈ, ਗੁਰੂ ਵਿੱਚ ਅੱਜ ਵੀ ਕਰਾਮਾਤਾਂ ਨੇ, ਪਰ ਸਾਨੂੰ ਗੁਰਬਾਣੀ ਦਾ ਰਸ ਪਤਾ ਕਿਉਂ ਨਹੀਂ ਆਉਂਦਾ? ਕਿਉਂਕਿ ਅਸੀਂ ਗੁਰਬਾਣੀ ਨੂੰ ਮਨ ਨਾਲ ਨਹੀਂ ਪੜ੍ਹਦੇ, ਦਿਲ ਨਾਲ ਨਹੀਂ ਪੜ੍ਹਦੇ। ਜਿਸ ਦਿਨ ਜਿਸ ਦਿਨ ਗੁਰਬਾਣੀ ਨੂੰ ਮਨ ਨਾਲ ਪੜ੍ਹ ਲਿਆ, ਦਿਲ ਨਾਲ ਪੜ੍ਹ ਲਿਆ, ਉਸ ਦਿਨ ਗੁਰਬਾਣੀ ਦਾ ਰਸ ਆਪਣੇ ਆਪ ਆ ਜਾਣਾ ਹੈ। ਕਿਉਂ? ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਤੇ ਪਰਮਾਤਮਾ ਦਾ ਹੀ ਰੂਪ ਹੈ, ਆਪ ਨਿਰੰਕਾਰ ਹੈ ਗੁਰਬਾਣੀ, ਪਰ ਜਿਹਨੇ ਮੰਨੀ ਹੈ ਉਹਦੇ ਵਾਸਤੇ, ਜਿਹਨੇ ਨਹੀਂ ਮੰਨੀ ਉਹਦੇ ਲਈ ਤੇ ਅੱਜ ਵੀ ਅੱਖਰੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਹੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਪ੍ਰਗਟ ਕਰ ਲਿਆ ਸੀ। ਲੋਕੀ ਕਹਿੰਦੇ ਧੰਨੇ ਨੇ ਰੱਬ ਨੂੰ ਪੱਥਰ ਚੋਂ ਪਾਇਆ। ਨਹੀਂ ਭਾਈ, ਧੰਨੇ ਨੇ ਰੱਬ ਨੂੰ ਪੱਥਰ ਚੋਂ ਨਹੀਂ ਪਾਇਆ, ਧੰਨੇ ਦੀ ਸ਼ਰਧਾ ਨੇ ਰੱਬ ਪਾਇਆ ਸੀ, ਧੰਨੇ ਦੇ ਵਿਸ਼ਵਾਸ ਨੇ ਰੱਬ ਪਾਇਆ ਸੀ। ਜੇ ਧੰਨਾ ਉਹੀ ਸ਼ਰਧਾ ਪੱਥਰ ਨੂੰ ਛੱਡ ਕੇ ਕਿਸੇ ਹੋਰ ਚੀਜ਼ ਤੇ ਵੀ ਰੱਖ ਲੈਂਦਾ ਤਾਂ ਉਹਦੇ ਵਿੱਚੋਂ ਵੀ ਰੱਬ ਨੂੰ ਆਉਣਾ ਪੈਣਾ ਸੀ, ਕਿਉਂਕਿ ਧੰਨੇ ਦਾ ਇੰਨਾ ਭਰੋਸਾ ਬਣ ਗਿਆ ਸੀ। ਤਾਂ ਭਗਤ ਕਬੀਰ ਕਹਿਣ ਲੱਗੇ, ਮਾਂ, ਘਰੇ ਮੇਰਾ ਮਨ ਨਹੀਂ ਸੀ ਜੁੜਦਾ, ਜਦੋਂ ਮੈਂ ਭਗਤੀ ਕਰਨ ਬੈਠਦਾ ਤਾਂ ਮੇਰੇ ਮਨ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਖਿਆਲ ਆਉਂਦੇ, ਪਰ ਜਦੋਂ ਮੈਂ ਇੱਥੇ ਆ ਕੇ ਭਗਤੀ ਕਰਦਾ, ਜਦੋਂ ਮੈਂ ਇੱਥੇ ਆ ਕੇ ਆਪਣੀਆਂ ਅੱਖਾਂ ਬੰਦ ਕਰਦਾ ਮਾਂ, ਤਾਂ ਜਦੋਂ ਮੇਰਾ ਮਨ ਕਹਿੰਦੇ ਮੈਨੂੰ ਝੰਜੋੜਦਾ, ਵਿਕਾਰ ਮੇਰੇ ਤੇ ਭਾਰੀ ਪੈਂਦੇ ਨੇ, ਜਦੋਂ ਮੇਰੇ ਮਨ ਵਿੱਚ ਕੰਮਕਾਰ ਦੇ ਖਿਆਲ ਆਉਂਦੇ ਨੇ, ਤਾਂ ਜਦੋਂ ਮੇਰੀਆਂ ਅੱਖਾਂ ਖੁੱਲਦੀਆਂ ਨੇ, ਤਾਂ ਮੇਰੀਆਂ ਅੱਖਾਂ ਖੁੱਲਦੀਆਂ ਮੈਂ ਸਾਹਮਣੇ ਕੀ ਵੇਖਦਾ ਕਿ ਇੱਕ ਚਿਖਾ ਬਲ ਰਹੀ ਹੈ, ਤੇ ਉਸ ਚਿਖਾ ਨੂੰ ਵੇਖ ਕੇ ਮੇਰੇ ਮਨ ਵਿੱਚ ਕਿਹੜਾ ਪਤਾ ਕੀ ਆਉਂਦਾ ਹੈ। ਮਾਂ ਪੁੱਛਦੀ ਹੈ ਕੀ ਆਉਂਦਾ ਹੈ? ਤਾਂ ਭਗਤ ਕਬੀਰ ਜੀਆਂ ਦਾ ਬਚਨ ਹੈ ਗੁਰਬਾਣੀ ਵਿੱਚ ਜਿਹੜਾ ਉਹਨਾਂ ਨੇ ਉਸ ਸਮੇਂ ਉਚਾਰਿਆ।
ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਹਿਗੇ ਤੇਰੇ। ਮਾਂ, ਜਦੋਂ ਮੇਰੀਆਂ ਅੱਖਾਂ ਖੁੱਲਦੀਆਂ ਨੇ ਤਾਂ ਜਦੋਂ ਮੈਂ ਸਾਹਮਣੇ ਵੇਖਦਾ ਕਿ ਚਿਖਾ ਬਲਦੀ ਹੈ, ਤਾਂ ਮੈਂ ਆਪਣੇ ਮਨ ਨੂੰ ਸਮਝਾ ਲੈਣਾ ਕਿ ਮਨਾ, ਆਓ ਵੇਖ ਮਿੱਟੀ ਦਾ ਪੁਤਲਾ, ਜਿਹਨੂੰ ਆਪਣੀ ਜਾਇਦਾਦ ਦਾ ਮਾਣ ਸੀ, ਕਿਸੇ ਨੂੰ ਆਪਣੇ ਗਿਆਨ ਦਾ ਮਾਣ ਹੋਇਆ ਹੈ, ਕਿਸੇ ਨੂੰ ਆਪਣੇ ਰੂਪ ਦਾ ਮਾਣ ਹੋਇਆ ਹੈ, ਕਿਸੇ ਨੂੰ ਆਪਣੀਆਂ ਕੋਠੀਆਂ ਕਾਰਾਂ ਦਾ ਮਾਣ ਹੋਇਆ ਹੈ, ਅੱਜ ਉਹ ਵੇਖ ਸਾਰਾ ਮਾਣ ਜਲਦਾ ਪਿਆ ਹੈ। ਭਗਤ ਕਬੀਰ ਕਹਿ ਕਬੀਰ ਜੀ ਕਹਿੰਦੇ, ਜਦੋਂ ਮੈਂ ਅੱਖਾਂ ਖੋਲ੍ਹ ਕੇ ਵੇਖਦਾ ਤਾਂ ਮੇਰਾ ਮਨ ਆਪਣੇ ਆਪ ਮੇਰੇ ਕਾਬੂ ਵਿੱਚ ਆ ਜਾਂਦਾ ਹੈ, ਫਿਰ ਮੇਰਾ ਮਨ ਭੱਜਦਾ ਨਹੀਂ, ਫਿਰ ਮੇਰਾ ਮਨ ਭਗਤੀ ਵਿੱਚ ਜੁੜ ਜਾਂਦਾ ਹੈ। ਸ਼ਮਸ਼ਾਨ ਘਾਟ ਵਿੱਚ ਜਦੋਂ ਮੈਂ ਚੌਂਕੜਾ ਮਾਰ ਕੇ ਬੈਠਦਾ ਹਾਂ ਮਾਤਾ, ਤਾਂ ਮੇਰਾ ਮਨ ਭੱਜਦਾ ਨਹੀਂ। ਕਿਉਂ ਨਹੀਂ ਭੱਜਦਾ? ਜਦੋਂ ਮੇਰੀਆਂ ਅੱਖਾਂ ਖੁੱਲਦੀਆਂ ਨੇ, ਸਾਹਮਣੇ ਮੈਨੂੰ ਚਿਖਾ ਬਲਦੀ ਵੇਖੀ ਵੇਖਦੀ ਹੈ, ਸਾਹਮਣੇ ਮੈਂ ਵੇਖਦਾ ਕਿ ਇਨਸਾਨ ਜਲ ਰਿਹਾ ਹੈ ਜਿਹੜਾ ਆਪਣੀ ਉਮਰ ਭੋਗ ਕੇ ਗਿਆ ਹੈ, ਤੇ ਮੈਂ ਉਸ ਚਿਖਾ ਨੂੰ ਵੇਖ ਕੇ ਆਪਣੇ ਮਨ ਨੂੰ ਸਮਝਾਉਣਾ ਕਰਦਾ ਤੇ ਆਪਣੇ ਮਨ ਨੂੰ ਕਹਿਣਾ ਕਰਦਾ, ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਹਿਗੇ ਤੇਰੇ। ਕਿ ਕਬੀਰ ਓਏ ਭਗਤੀ ਕਰ ਲੈ ਰੱਬ ਦੀ, ਆਓ ਵੇਖ ਜਿਸ ਤਰ੍ਹਾਂ ਅੱਜ ਉਹ ਬੰਦਾ ਆਪਣੀ ਉਮਰ ਭੋਗ ਕੇ ਦੁਨੀਆ ਤੋਂ ਗਿਆ ਹੈ, ਤੇਰਾ ਵੀ ਹਸ਼ਰ ਇੱਕ ਦਿਨ ਏਦਾਂ ਹੀ ਹੋਵੇਗਾ, ਤੇਰਾ ਵੀ ਹਾਲ ਇਹੀ ਹੋਵੇਗਾ, ਤੈਨੂੰ ਵੀ ਤੇਰੇ ਆਪਣਿਆਂ ਨੇ ਤੇਰੇ ਸਰੀਰ ਨੂੰ ਲੱਕੜਾਂ ਤੇ ਪਾ ਕੇ ਅੱਗ ਲਾ ਦੇਣੀ ਹੈ, ਤੈਨੂੰ ਵੀ ਇੱਕ ਦਿਨ ਸ਼ਮਸ਼ਾਨ ਘਾਟ ਵਿੱਚ ਲਿਜਾ ਕੇ ਤੇਰੇ ਸਰੀਰ ਨੂੰ ਅੱਗ ਲਾ ਦੇਣੀ ਹੈ, ਇੱਕ ਦਿਨ ਤੇਰੇ ਆਪਣਿਆਂ ਨੇ ਵੀ ਤੇਰੇ ਤੋਂ ਖਹਿੜਾ ਛੁਡਾ ਲੈਣਾ ਹੈ। ਇਸ ਕਰਕੇ ਮੈਂ ਆਪਣੇ ਮਨ ਨੂੰ ਸਮਝਾਉਣਾ ਕਿ ਮਨਾ ਭਾਈ ਹਲੇ ਵੀ ਸਮਾਂ ਹੈ, ਪਰਮਾਤਮਾ ਦੀ ਬੰਦਗੀ ਕਰ, ਪਰਮਾਤਮਾ ਦੀ ਭਗਤੀ ਕਰ। ਜੇ ਤੂੰ ਪਰਮਾਤਮਾ ਦੀ ਭਗਤੀ ਨਾ ਨਾ ਕੀਤੀ ਤਾਂ ਫਿਰ ਜਨਮ ਅਤੇ ਮਰਨ ਦੇ ਗੇੜ ਵਿੱਚ ਆਉਂਦਾ ਤੇ ਜਾਂਦਾ ਰਵੇਗਾ। ਇਸੇ ਤਰ੍ਹਾਂ ਦੁਨੀਆ ਤੇ ਇਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਦਾ ਰਵੇਗਾ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਹਿਗੇ ਤੇਰੇ। ਜਦੋਂ ਮਾਂ ਨੇ ਸੁਣਿਆ ਨਾ, ਤਾਂ ਮਾਂ ਦਾ ਜਿੰਨਾ ਵੀ ਕਹਿੰਦੇ ਗੁੱਸਾ ਸੀ ਸਾਰਾ ਠੰਡਾ ਠਾਰ ਹੋ ਗਿਆ ਤੇ ਉਹਨੂੰ ਆਪਣੀ ਕੁੱਖ ਤੇ ਮਾਣ ਵੀ ਹੋਇਆ ਕਿ ਮੈਂ ਇੱਕ ਰੱਬ ਦਾ ਭਗਤ ਜੰਮਿਆ। ਨਹੀਂ, ਅੱਜ ਕੱਲ ਆਪਾਂ ਵੇਖਦੇ ਹਾਂ ਸੰਗਤ ਜੀ, ਨਸ਼ਿਆਂ ਦਾ ਦੌਰ ਹੈ, ਮਾਤਾ ਪਿਤਾ ਆਪਣੇ ਬੱਚਿਆਂ ਤੋਂ ਕਿੰਨੇ ਦੁਖੀ ਨੇ ਜਿਹੜੇ ਨਸ਼ੇ ਕਰਦੇ ਨੇ।
ਤੇ ਉਹ ਭਾਗਾਂ ਵਾਲੇ ਹੁੰਦੇ ਨੇ ਮਾਤਾ ਪਿਤਾ ਜਿਨ੍ਹਾਂ ਦੇ ਬੱਚੇ ਗੁਰਸਿੱਖੀ ਜੀਵਨ ਨਾਲ ਜੁੜੇ ਨੇ, ਜਿਹੜੇ ਨਸ਼ਿਆਂ ਨੂੰ ਤਿਆਗ ਕੇ ਪਰਮਾਤਮਾ ਨਾਲ ਜੁੜੇ ਨੇ, ਚੰਗੇ ਪਾਸੇ ਜੁੜੇ ਹੋਏ। ਤਾਂ ਭਗਤ ਕਬੀਰ ਜੀਆਂ ਦੀਆਂ ਗੱਲਾਂ ਸੁਣ ਕੇ ਮਾਂ ਨੂੰ ਬੜੀ ਸੰਤੁਸ਼ਟੀ ਹੋਈ ਤੇ ਉਹਨੂੰ ਵੀ ਭਗਤੀ ਕਰਨ ਵੱਲ ਪ੍ਰੇਰਿਆ ਭਗਤ ਕਬੀਰ ਜੀਆਂ ਨੇ। ਸੋ ਸੰਗਤ ਜੀ, ਕਹਿਣ ਦਾ ਭਾਵ ਜਿੰਨਾ ਸਮਾਂ ਸਾਨੂੰ ਮੌਤ ਯਾਦ ਰਵੇਗੀ, ਓਨਾ ਸਮਾਂ ਅਸੀਂ ਪਰਮਾਤਮਾ ਨਹੀਂ ਭੁੱਲਦੇ। ਪਰਮਾਤਮਾ ਭੁੱਲਦਾ ਕਦੋਂ ਹੈ? ਜਦੋਂ ਕਹਿੰਦੇ ਬੰਦਾ ਆਪਣੀ ਹਸਤੀ ਨੂੰ ਭੁੱਲ ਜਾਂਦਾ ਹੈ, ਜਦੋਂ ਬੰਦਾ ਆਪਣੇ ਮਨੋਰਥ ਨੂੰ ਭੁੱਲ ਜਾਂਦਾ ਹੈ। ਤੇ ਜਿਹਨੂੰ ਮੌਤ ਯਾਦ ਰਵੇਗੀ ਉਹ ਕਦੇ ਪਰਮਾਤਮਾ ਨਹੀਂ ਭੁੱਲਦਾ। ਇਹ ਗੱਲਾਂ ਦਾ ਸੰਬੰਧ ਹੈ। ਪਰਮਾਤਮਾ ਆਪਣੇ ਆਪ ਯਾਦ ਆ ਜਾਵੇਗਾ। ਪਰ ਮਾਫ ਕਰਿਓ, ਅਸੀਂ ਜਦੋਂ ਕਿਸੇ ਦੇ ਸੰਸਕਾਰ ਤੇ ਜਾਂਦੇ ਹਾਂ ਤਾਂ ਉਦੋਂ ਤਾਂ ਸਾਨੂੰ ਮੌਤ ਯਾਦ ਆਉਂਦੀ ਹੈ। ਜਦੋਂ ਕਿਸੇ ਦੇ ਸਰੀਰ ਨੂੰ ਅਸੀਂ ਲੱਕੜਾਂ ਤੇ ਪਾਇਆ ਵੇਖਦੇ ਹਾਂ ਤਾਂ ਇੱਕ ਵਾਰ ਤਾਂ ਆਪਣਾ ਮਨ ਜ਼ਰੂਰ ਕਹਿੰਦਾ ਹੈ ਕਿ ਮਨਾ ਤੇਰਾ ਵੀ ਇੱਕ ਦਿਨ ਇਹੀ ਹਾਲ ਹੋਣਾ ਹੈ। ਕਹਿੰਦਾ ਤੇ ਆਪਣਾ ਮਨ ਵੀ ਹੈ, ਪਰ ਮਾਫ ਕਰਿਓ, ਜਦੋਂ ਆਪਾਂ ਸੰਸਕਾਰ ਤੋਂ ਬਾਅਦ ਆਪਣੇ ਘਰ ਆ ਜਾਂਦੇ ਹਾਂ, ਫੇਰ ਉਸੇ ਤਰ੍ਹਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਆਪਾਂ ਰੁੱਝ ਜਾਂਦੇ ਹਾਂ, ਫੇਰ ਆਪਾਂ ਉਹ ਸਾਰਾ ਕੁਝ ਭੁੱਲ ਜਾਂਦੇ ਹਾਂ ਜੋ ਆਪਾਂ ਨੂੰ ਸ਼ਮਸ਼ਾਨ ਘਾਟ ਵਿੱਚ ਯਾਦ ਆਇਆ। ਪਰ ਸੰਗਤ ਜੀ, ਮੌਤ ਨੂੰ ਚੇਤੇ ਰੱਖੋ, ਮੌਤ ਕਿਸੇ ਦੀ ਸਗੀ ਨਹੀਂ ਬਣਦੀ। ਮੌਤ ਹਰ ਇੱਕ ਨੂੰ ਲੈ ਕੇ ਜਾਵੇਗੀ, ਉਹ ਭਾਵੇਂ ਕੋਈ ਬਚਪਨ ਵਿੱਚ ਹੈ ਜਾਂ ਭਾਵੇਂ ਕੋਈ ਜਵਾਨੀ ਵਿੱਚ ਹੈ ਜਾਂ ਭਾਵੇਂ ਕੋਈ ਬੁਢਾਪੇ ਵਿੱਚ ਹੈ, ਕਿਉਂਕਿ ਮੌਤ ਕਦੇ ਕਿਸੇ ਨਾਲ ਫਰਕ ਨਹੀਂ ਕਰਦੀ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਵਡਾਨੀ। ਮਹਾਰਾਜ ਕਹਿੰਦੇ ਉਹ ਤਾਂ ਭਾਵੇਂ ਕੋਈ ਰਾਜਾ ਹੋਵੇ ਜਾਂ ਕਿਸੇ ਰਾਜੇ ਦੀ ਪਰਜਾ ਦਾ ਬੰਦਾ ਹੋਵੇ, ਮੌਤ ਫਰਕ ਨਹੀਂ ਕਰਦੀ। ਮਾਫ ਕਰਿਓ, ਦੁਨੀਆ ਤੇ ਪਤਾ ਨਹੀਂ ਅਸੀਂ ਕਿੰਨੇ ਫਰਕ ਪਾਲ ਲਏ, ਪਰ ਜਿਹੜਾ ਸ਼ਮਸ਼ਾਨ ਘਾਟ ਹੈ ਉੱਥੇ ਮੌਤ ਕਦੇ ਕਿਸੇ ਨਾਲ ਫਰਕ ਥੋੜਾ ਕਰਦੀ ਹੈ। ਧਰਤੀ ਤੈਨੂੰ ਵੀ ਓਨੀ ਮਿਲਣੀ ਹੈ ਤੇ ਧਰਤੀ ਗਰੀਬ ਬੰਦੇ ਨੂੰ ਵੀ ਓਨੀ ਮਿਲਣੀ ਹੈ। ਤਾਈਓ ਤਾਂ ਭਗਤ ਕਬੀਰ ਜੀਆਂ ਨੇ ਆਪਣੇ ਸ਼ਲੋਕਾਂ 'ਚ ਉਚਾਰਿਆ, ਕਬੀਰ ਗਰਭ ਨਾ ਕੀਜੀਐ ਉੱਚਾ ਦੇਖ ਆਵਾਸ। ਮਹਾਰਾਜ ਕਹਿੰਦੇ ਓਏ ਮਾਣ ਨਾ ਕਰ ਲਈਂ ਵੱਡੀਆਂ ਵੱਡੀਆਂ ਕੋਠੀਆਂ ਦਾ, ਓਏ ਮਾਣ ਨਾ ਕਰ ਲਈਂ ਆਪਣੇ ਉੱਚੇ ਹੋਣ ਦਾ, ਕਿਉਂ ਨਾ ਕਰ ਲਈਂ? ਭਗਤ ਕਬੀਰ ਜੀ ਕਹਿੰਦੇ ਆਜ ਕਾਲ ਭੋਏ ਲੇਟਣਾ ਊਪਰ ਜਾਮੈ ਘਾਸ। ਉਹ ਕਹਿੰਦੇ ਅੱਜ ਨਹੀਂ ਤੇ ਕੱਲ ਨੂੰ ਤੇ ਤੂੰ ਵੀ ਇੱਥੇ ਆ ਕੇ ਲੇਟਣਾ ਹੈ, ਭਾਵ ਤੈਨੂੰ ਵੀ ਇੱਥੇ ਦਫਨਾਇਆ ਜਾਣਾ ਹੈ, ਤੇਰਾ ਵੀ ਇੱਥੇ ਸੰਸਕਾਰ ਹੋਣਾ ਹੈ ਤੇ ਤੇਰੇ ਸਰੀਰ ਨੇ ਇੱਕ ਦਿਨ ਮਿੱਟੀ ਬਣਨਾ ਹੈ। ਫਿਰ ਤੂੰ ਮਾਣ ਕਿਹੜੀ ਗੱਲ ਦਾ ਕਰਨਾ ਹੈ? ਤੇਰੀ ਮਿੱਟੀ ਵਿੱਚ ਪਤਾ ਨਹੀਂ ਕਿੱਡਾ ਕਿੱਡਾ ਘਾਹ ਉੱਗਣਾ, ਇਹ ਕੋਈ ਨਹੀਂ ਜਾਣਦਾ। ਇਸ ਕਰਕੇ ਮਾਣ ਕਿਹੜੀ ਗੱਲ ਦਾ ਕਰਨਾ ਹੈ?
ਤਾਂ ਇਸ ਕਰਕੇ ਭਾਈ ਮਨੁੱਖਾ ਜਨਮ, ਹਰ ਇੱਕ ਜੀਵ ਨੂੰ ਇਸ ਜਨਮ ਦੇ ਵਿੱਚ ਪਰਮਾਤਮਾ ਨੂੰ ਪਾਉਣ ਦਾ ਲਾਹਾ ਲੈਣਾ ਚਾਹੀਦਾ ਹੈ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਮਨੁੱਖਾ ਜਨਮ ਉੱਤਮ ਦੱਸਿਆ ਗਿਆ ਹੈ। ਪਰ ਉਹ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਸ ਮਨੋਰਥ ਨੂੰ ਸਾਂਭ ਲੈਂਦੇ ਨੇ ਤੇ ਆਪਣੇ ਸੁਆਸਾਂ ਨੂੰ ਪਰਮਾਤਮਾ ਦੇ ਨਾਲ ਜੋੜ ਲੈਂਦੇ ਨੇ। ਕਿਉਂਕਿ ਸੰਗਤ ਜੀ, ਜੇ ਇਹ ਸਮਾਂ ਇੱਕ ਵਾਰੀ ਗੁਜ਼ਰ ਗਿਆ ਨਾ, ਤਾਂ ਮੁੜ ਕੇ ਹੱਥ ਨਹੀਂ ਆਉਂਦਾ, ਫੇਰ ਮੁੜ ਕੇ ਪਛਤਾਵਾ ਹੀ ਰਹਿ ਜਾਣਾ। ਇਸ ਕਰਕੇ ਦੁਨੀਆ ਤੋਂ ਸਭ ਨੇ ਜਾਣਾ ਹੈ ਭਾਈ। ਮਾਂ ਮਾਤਾ ਪਿਤਾ ਦਾ ਜਾਣਾ ਬੱਚਿਆਂ ਦੇ ਲਈ ਥੋੜਾ ਅਸਹਿਣਯੋਗ ਹੁੰਦਾ ਹੈ, ਕਿਉਂਕਿ ਬਜ਼ੁਰਗ ਜਿਹੜੇ ਘਰ ਦੀ ਛਾਂ ਵਰਗੇ ਹੁੰਦੇ ਨੇ, ਉਹ ਭਾਵੇਂ ਕੁਝ ਕਰਦੇ ਨੇ ਭਾਵੇਂ ਨਹੀਂ ਕਰਦੇ, ਪਰ ਜਿੰਨਾ ਸਮਾਂ ਕਹਿੰਦੇ ਉਹ ਘਰ ਦੇ ਵਿਹੜੇ ਵਿੱਚ ਬੈਠੇ ਨੇ, ਉਹਨਾਂ ਦੇ ਬੈਠਿਆਂ ਰੌਣਕਾਂ ਹੀ ਰੌਣਕਾਂ ਹੁੰਦੀਆਂ ਨੇ। ਤੇ ਇਸ ਕਰਕੇ ਜਿਨ੍ਹਾਂ ਦੇ ਮਾਤਾ ਪਿਤਾ ਜਿਉਂਦੇ ਨੇ ਭਾਈ, ਸੇਵਾ ਕਰਿਆ ਕਰੋ ਉਹਨਾਂ ਦੀ, ਉਹਨਾਂ ਨੂੰ ਪੁੱਛਿਆ ਕਰੋ, ਉਹਨਾਂ ਨੂੰ ਪਿਆਰ ਕਰਿਆ ਕਰੋ। ਕਿਉਂਕਿ ਸੰਗਤ ਜੀ, ਮੌਤ ਚੰਦਰੀ ਫਿਰ ਇੰਨਾ ਵੀ ਕਹਿਣ ਦਾ ਸਮਾਂ ਨਹੀਂ ਦਿੰਦੀ ਕਿ ਬਾਪੂ ਤੈਨੂੰ ਕੀ ਚਾਹੀਦਾ ਜਾਂ ਮਾਂ ਤੈਨੂੰ ਕੀ ਚਾਹੀਦਾ। ਆਪਣੇ ਗਿਲੇ ਸ਼ਿਕਵੇ ਰੋਸੇ ਸਾਰੇ ਇੱਥੇ ਮੁਕਾ ਲਿਆ ਕਰੋ, ਕਿਉਂਕਿ ਮੌਤ ਤੋਂ ਬਾਅਦ ਕਿਸੇ ਨਾਲ ਆਪਣਾ ਗਿਲਾ ਸ਼ਿਕਵਾ ਆਪਾਂ ਦੂਰ ਨਹੀਂ ਕਰ ਸਕਦੇ, ਫਿਰ ਆਪਾਂ ਕਿਸੇ ਨੂੰ ਆਪਣੀ ਗੱਲ ਕਹਿ ਨਹੀਂ ਸਕਦੇ। ਇਸ ਕਰਕੇ ਭਾਈ ਬਜ਼ੁਰਗਾਂ ਦੀ ਸੇਵਾ ਕਰੋ, ਚੰਗੇ ਕਰਮ ਜ਼ਿੰਦਗੀ ਦੇ ਵਿੱਚ ਕਮਾਓ, ਕਿਉਂਕਿ ਹਰ ਇੱਕ ਨੇ ਦੁਨੀਆ ਤੋਂ ਜਾਣਾ ਹੈ। ਇੱਥੇ ਤੇ ਵੱਡੇ ਵੱਡੇ ਰਾਵਣ ਵੀ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦੀ ਸੋਨੇ ਦੀ ਲੰਕਾ ਸੀ। ਮਹਾਰਾਜ ਕਹਿੰਦੇ, ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਏ। ਓਏ ਤੇਰੀ ਹਸਤੀ ਤੇ ਰਾਵਣ ਅੱਗੇ ਕੁਝ ਵੀ ਨਹੀਂ। ਅਤ ਸੁੰਦਰ ਕੁਲੀਨ ਚੁਤਰ ਚਤੁਰ ਮੁਖ ਇਆਨੀ ਧਨਵੰਤ। ਮਹਾਰਾਜ ਕਹਿੰਦੇ ਭਾਵੇਂ ਰਾਵਣ ਕਿੱਡਾ ਹੀ ਸੋਹਣਾ ਸੀ, ਕਿੱਡਾ ਵੱਡਾ ਵਿਦਵਾਨ ਸੀ, ਉਹਦੇ ਵਰਗਾ ਵਿਦਵਾਨ ਦੁਨੀਆ ਤੇ ਕੋਈ ਨਹੀਂ ਸੀ, ਪਰ ਮਹਾਰਾਜ ਕਹਿੰਦੇ ਉਹ ਜਿਉਂਦਾ ਵੀ ਮਰਿਆ ਹੋਇਆ ਸੀ। ਕਿਉਂ? ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਗੁਰਬਾਣੀ ਤੇ ਆਪਾਂ ਨੂੰ ਜਿਉਂਦਿਆਂ ਨੂੰ ਵੀ ਮਰਿਆ ਦੱਸਦੀ ਹੈ। ਗੁਰਬਾਣੀ ਦਾ ਕਥਨ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ। ਗੁਰਬਾਣੀ ਕਹਿੰਦੀ ਜਿਹੜਾ ਤੇ ਪ੍ਰਮਾਤਮਾ ਨੂੰ ਯਾਦ ਰੱਖਦਾ ਹੈ, ਪ੍ਰਮਾਤਮਾ ਦੀ ਭਗਤੀ ਕਰਦਾ ਹੈ, ਉਹੀ ਉਹ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਜਿਉਂਦਾ ਹੈ ਭਾਈ, ਨਹੀਂ ਤੇ ਆਪਾਂ ਵੀ ਮਰਿਆਂ ਦੇ ਬਰਾਬਰ ਹੀ ਆ, ਜਿਹੜੇ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਪਰਮਾਤਮਾ ਦਾ ਨਾਮ ਨਹੀਂ ਜਪਦੇ।
ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਗੁਰਬਾਣੀ ਕਹਿੰਦੀ ਮੇਰੀ ਨਿਗਾਹ ਦੇ ਵਿੱਚ ਤਾਂ ਉਹ ਵੀ ਮਿਰਤਕ ਹੀ ਹੈ ਜਿਹੜਾ ਪਰਮਾਤਮਾ ਨਾਲ ਪ੍ਰੇਮ ਨਹੀਂ ਕਰਦਾ, ਪਰਮਾਤਮਾ ਨੂੰ ਪਿਆਰ ਨਹੀਂ ਕਰਦਾ, ਪਰਮਾਤਮਾ ਦੇ ਵੱਲੋਂ ਬਣਾਏ ਹੋਏ ਜੀਆਂ ਦਾ ਸਤਿਕਾਰ ਨਹੀਂ ਕਰਦਾ। ਇਸ ਕਰਕੇ ਸੰਗਤ ਜੀ, ਜਿਹੜਾ ਸਮਾਂ ਅੱਜ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀਆਂ ਤੇ ਆਇਆ ਹੈ, ਉਹ ਇੱਕ ਦਿਨ ਆਪਣ ਆਪਣੇ ਸਾਰਿਆਂ ਤੇ ਆਉਣਾ ਹੈ। ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ, ਸਭ ਨੇ ਇਸ ਸੰਸਾਰ ਤੋਂ ਜਾਣਾ ਹੈ। ਅੱਜ ਕੱਲ੍ਹ ਸਭ ਦੀ ਵਾਰੀ ਆ ਜਾਣੀ ਹੈ। ਇਸ ਕਰਕੇ ਜਿਨ੍ਹਾਂ ਦੇ ਸੁਆਸ ਭਾਈ ਰਹਿੰਦੇ ਨੇ, ਜਿਹੜੇ ਦੁਨੀਆ ਤੇ ਹਲੇ ਜਿਉਂਦੇ ਆ ਆਪਾਂ, ਤਾਂ ਜ਼ਰੂਰ ਪਰਮਾਤਮਾ ਦੀ ਭਗਤੀ ਕਰਿਆ ਕਰੋ, ਆਪਣੇ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ, ਬਜ਼ੁਰਗਾਂ ਨੂੰ ਪਿਆਰ ਕਰਿਆ ਕਰੋ, ਕਿਉਂਕਿ ਬਾਅਦ ਵਿੱਚ ਜੋ ਕੁਝ ਮਰਜ਼ੀ ਕਰੀਏ ਫਿਰ ਉਹ ਇੱਕ ਦਿਖਾਵੇ ਮਾਤਰ ਹੁੰਦਾ ਹੈ। ਇਸ ਕਰਕੇ ਬਜ਼ੁਰਗਾਂ ਨੂੰ ਪਿਆਰ ਕਰੋ ਭਾਈ, ਉਹਨਾਂ ਦਾ ਸਤਿਕਾਰ ਕਰੋ। ਜਿੰਨੀਆਂ ਵੀ ਸੰਗਤਾਂ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਜੋ ਕਿ ਸਾਰੇ ਹੀ ਜਾਣਦੇ ਹਾਂ ਕਿ ਇੱਕ ਸੜਕ ਹਾਦਸੇ ਵਿੱਚ ਉਹਨਾਂ ਦੇ ਸਿਰ ਤੇ ਸੱਟ ਲੱਗਣ ਕਾਰਨ ਉਹਨਾਂ ਦੀ ਜਿਹੜੀ ਮੌਤ ਹੋਈ ਹੈ। ਸੋ ਇਸ ਨਗਰ ਦੇ ਵਿੱਚ ਪਿਛਲੇ ਦਿਨੀ ਦੋ ਭਾਣੇ ਵਾਪਰੇ। ਇੱਕ ਨੌਜਵਾਨ ਲੜਕਾ ਜੋ ਕਿ ਜਿਹਦਾ ਭੋਗ ਪਰਸੋਂ ਸੀ, ਉਹ ਵੀ ਇਸ ਦੁਨੀਆ ਤੋਂ ਇੱਕ ਹਾਦਸੇ ਦੌਰਾਨ ਚੜ੍ਹਾਈ ਕੀਤਾ ਤੇ ਬਾਪੂ ਜੀ ਵੀ ਅਗਲੇ ਦਿਨ ਉਹ ਵੀ ਇੱਕ ਸੜਕ ਹਾਦਸੇ ਦੌਰਾਨ ਚੜ੍ਹਾਈ ਕਰ ਗਏ। ਸੋ ਭਾਈ ਇਸ ਕਰਕੇ ਮਹਾਰਾਜ ਕਿਰਪਾ ਕਰਨ, ਇਸ ਨਗਰ ਖੇੜੇ ਉੱਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ, ਅੱਗੋਂ ਵਾਸਤੇ ਸੁੱਖ ਸ਼ਾਂਤੀ ਵਰਤਾਉਣ। ਤੇ ਆਪਾਂ ਸਭ ਨੇ ਹੁਣ ਅਰਦਾਸ ਕਰਨੀ ਹੈ, ਸਮਾਂ ਹੋ ਗਿਆ ਹੈ ਕਿ ਸਤਿਗੁਰੂ ਜੀ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀਆਂ ਦੀ ਜੀਵ ਆਤਮਾ ਦਾ ਭਲਾ ਕਰਨ, ਚੁਰਾਸੀ ਦੇ ਆਵਾਗੌਣ ਤੋਂ ਮੁਕਤ ਕਰਕੇ ਸਦਾ ਵਾਸਤੇ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖਣ। ਸੋ ਆਓ ਸੰਗਤ ਜੀ, ਸਮਾਂ ਹੋ ਚੁੱਕਿਆ ਹੈ, ਹੁਣ ਸ੍ਰੀ ਆਨੰਦ ਸਾਹਿਬ ਜੀ ਦੇ ਜਾਪ ਉਪਰੰਤ ਅਰਦਾਸਾਂ ਬੇਨਤੀਆਂ।